ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਤੁਹਾਡੇ ਆਪਣੇ ਚੈਨਲ sandhu badarpuria dairy farming ਵਿੱਚ। ਆਸ ਕਰਦੇ ਹਾਂ ਸਾਰੇ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਰਿਕਵੈਸਟ ਬੇਨਤੀ ਹੈ ਸਾਰਿਆਂ ਨੂੰ, ਆਪਣੀ ਨਰਖ ਪਰਖ ਤਸੱਲੀ ਕਰਕੇ ਪਸ਼ੂ ਦੀ ਖਰੀਦਦਾਰੀ ਕਰਿਆ ਕਰੋ ਫਰਜ਼ ਸਮਝ ਕੇ। ਧੰਨਵਾਦ ਸਾਰਿਆਂ ਦਾ ਵੀਡੀਓ ਵੇਖਣ ਲਈ, ਦੱਬ ਕੇ ਸ਼ੇਅਰ ਕਰ ਦਿਆ ਕਰੋ, ਹੋਰ ਵੀ ਕਿਸੇ ਦਾ ਫਾਇਦਾ ਆ ਜੇ। ਪਹੁੰਚੇ ਹਾਂ ਪਿੰਡ ਸ਼ਹਿਰ ਖੇਮਕਰਨ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਤੇ ਤਹਿਸੀਲ ਪੱਟੀ। ਦੋ ਵਹਿੜਾਂ ਆਏ ਡਾਕਟਰ ਅਸ਼ਮੀ ਸ਼ਾਹ ਜੀ ਦੇ ਕੋਲ। ਭਾਅ ਤੇ ਜਾਇਜ਼ ਤੋਂ ਜਾਇਜ਼ ਕੀਮਤ ਵਿੱਚ ਕਰਾਉਣੇ ਤੁਹਾਨੂੰ ਖਰੀਦਦਾਰੀ। ਕਰਦੇ ਹਾਂ ਗੱਲਬਾਤ, ਬਣੇ ਰਹੋ ਐਂਡ ਤੱਕ ਜੀ। ਸ਼ਾਹ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਬਾ ਜੀ, ਆਇਆਂ ਨੂੰ ਜੀ।
ਧੰਨਵਾਦ ਜੀ, ਹੋਰ ਸੁਣਾਓ? ਸ਼ੁਕਰ ਹੈ ਰੱਬ ਦਾ।
ਹਾਂਜੀ।
ਕਾਇਮ ਸਿੱਧਾ?
ਹਾਂਜੀ, ਕਿਰਪਾ।
ਸ਼ੁਕਰ ਹੈ ਜੀ। ਐਡਰੈਸ ਕਰੀਏ ਨੋਟ ਜੀ।
ਐਡਰੈਸ ਪਿੰਡ ਆਪਣਾ ਖੇਮਕਰਨ ਜੀ।
ਹਾਂਜੀ।
ਤੇ ਤਹਿਸੀਲ ਪੱਟੀ, ਜ਼ਿਲ੍ਹਾ ਸ੍ਰੀ ਤਰਨਤਾਰਨ ਸਾਹਿਬ ਜੀ।
ਮੋਬਾਈਲ ਨੰਬਰ ਜੀ?
ਮੋਬਾਈਲ ਨੰਬਰ ਆਪਣਾ ਹੈਗਾ ਜੀ 8196902120।
ਠੀਕ ਹੈ, ਦੋ ਪਸ਼ੂ?
ਹਾਂਜੀ, ਦੋ ਜੀ।
ਠੀਕ ਹੈ ਜੀ। ਤੇ ਕਿਹੜੀ ਤੋਂ ਕਰੀਏ ਸ਼ੁਰੂਆਤ?
ਜਿੱਥੋਂ ਮਰਜ਼ੀ ਕਰ ਲਓ।
ਇਹ ਤੋਂ ਕਰੀਏ?
ਹਾਂਜੀ, ਇਹ ਵੱਛੀ ਜੇ ਪਹਿਲੇ ਸੂਏ ਜੇ।
ਵਾਹ। ਹਾਂਜੀ।
ਤੇ ਚਾਰ ਦੰਦ ਜੇ।
ਮੂੰਹ ਤੋਂ?
ਹਾਂਜੀ।
ਤੇ ਦਿਨ ਕਿੰਨਾ ਕੁ ਸਮਾਂ ਕਿੰਨਾ?
ਦਿਨ ਵੇਖੋ ਹੁਣ ਬਾਬਾ ਜੀ ਤਿਆਰ ਹੀ ਆ, ਦੋ ਲੈ ਜੇ, ਚਾਰ ਲੈ ਜੇ, ਪੰਜ ਲੈ ਜੇ, ਇੱਥੇ ਕੁ, ਹਾਂ।
ਠੀਕ ਹੈ।
ਲਾਗੇ ਲੱਗੀ ਹੁਣ।
ਵਾਹ, ਇੱਕ ਰਾ ਵਿਖਾਇਓ ਢਿੱਲ ਢੱਲ।
ਬਾਬਾ ਜੀ ਗੱਲਾਂ ਪਰਾਂ ਨੇ।
ਵਾਹ, ਪੂਰੀ ਪਟਾਕੇ ਲਾਈ ਬੈਠੀ ਹੈ ਨਾ।
ਮੈਂ ਕਹਿੰਦਾ ਇੱਧਰ ਤੇ ਵੇਖੋ।
ਕਿਆ ਬਾਤ ਹੈ, ਸੋਹਣੀ ਆ, ਬਣੀ ਬੁਣੀ ਚੰਗੀ ਹਨਾ।
ਇੱਧਰ ਵੇਖੋ। ਥਣ ਥਣ ਵੇਖੋ, ਥਣ ਵੇਖੋ।
ਬਾਹਰ ਨੂੰ ਆਈ ਜਿੰਨਾ ਵੀ ਬਹਾਨਾ। ਖੁੱਲ ਗਏ। ਤੋਰਾ ਤਾਰਾ ਕਰਵਾਈਏ ਚੈੱਕ ਕਰਮ ਵਾਲੀ ਦਾ।
ਲਓ ਜੀ, ਲਓ, ਕਰਾ ਦਿੰਦੇ।
ਤੇ ਜਿੰਨੇ ਵੀ ਆਈ ਆ ਸਾਰੀ ਬਾਹਰ ਨੂੰ ਆਈ ਆ ਤੇ ਸੂੰਦੀ ਨਹੀਂ ਕੋਈ 2-3 ਦਿਨ ਅਜੇ।
ਬਾਬਾ ਜੀ ਲੈਂਦੀ ਆ ਦੋ ਚਾਰ, ਚਾਰ ਵੀ ਹੋ ਸਕਦਾ, ਪੰਜ ਵੀ ਲੈ ਜਾਓ।
ਲੈ ਜਾਣੇ। ਚਾਰ ਵੀ ਲੈ ਜੇ, ਪੰਜ ਵੀ ਲੈ ਜੇ, ਇੰਨਾ ਖੁੱਲਾ ਟਾਈਮ ਤੇ ਲੈ ਹੀ ਜਾਊਗੀ।
ਹਾਂਜੀ
ਜਰਸੀ ਜਾ ਕੇ ਹਨਾ।
ਹਾਂਜੀ, ਹੈਗੀ ਜਰਸੀ ਹੈ।
ਥਣ ਲੇਵਾ ਬੜਾ ਬੈਕਗਰਾਉਂਡ ਤਿਆਰ ਕੀਤੀ, ਬੈਕ ਨੂੰ ਸਾਰਾ ਬਹਾਨਾ ਬੁਨਾ ਮਾਰਿਆ। ਲਓ ਜੀ।
ਕੀ ਬੱਚੀ ਤੋਂ ਢਾਈ ਪੱਲਾ ਲੱਗਾ ਹੈ।
ਹਾਂ, ਤੁਰਦੀ ਬੜੀ ਭਲਵਾਨਾਂ ਕੋ ਮਾਰੇ, ਕਿਉਂਕਿ ਓਨਾ ਹੀ ਥੱਲੇ ਥਣ ਲੇਵਾ ਨਾ ਕਰਮਾਂ ਵਾਲੀ ਲੱਗਾ।
ਹਾਂ ਹਾਂਜੀ, ਐਨ ਕਰਦੀ।
ਲਓ ਜੀ। ਵਾਹ ਵਾਹ, ਬਹੁਤ ਸੋਹਣੀ ਆ, ਜਿੰਦੀ ਰਵੇ ਤੇ ਜਿੰਦੇ ਘਰ ਜਾਵੇ ਉਹਨੂੰ ਭਾਗ ਲਾਵੇ। ਸੱਜਣੋ ਪੂਰੀ ਓਕੇ ਰਿਪੋਰਟ ਆ, ਤੁਸੀਂ ਵੇਖ ਸਕਦੇ ਜੀ। ਓਨਾ ਅਗਲੀ ਸਾਈਡ ਨੂੰ ਬਹਾਨਾ, ਓਨਾ ਹੀ ਪਿਛਲੀ ਸਾਈਡ ਨੂੰ ਬਹਾਨਾ ਹੈ। ਬੈਕਗਰਾਉਂਡ ਜਿਹੜੀ ਇਹਨੇ ਚੰਗੀ ਤਿਆਰ ਕੀਤੀ ਕਰਮ ਵਾਲੀ ਨੇ।
ਚੰਗੀਆਂ ਬਰਕਤਾਂ ਲੱਗੀਆਂ ਬਾਬਾ ਜੀ।
ਤੇ ਮੂੰਹ ਤੋਂ ਚਾਰ ਦੰਦ ਆ, ਕੱਦ ਕਾਠ ਵੀ ਚੰਗਾ ਸੋਹਣਾ ਲੱਗਾ ਕਰਮ ਵਾਲੀ ਨੂੰ। ਲਓ ਜੀ। ਤੇ ਕੀਮਤ ਦੀ ਗੱਲ ਕਰੀਏ ਸ਼ਾਹ ਜੀ ਕਿੰਨੇ ਦੇ?
ਬਾਬਾ ਜੀ 55 ਦੀ ਦੇ ਦਾਂਗੇ।
ਜੈਸਨ ਹੋਈ ਆ, ਹੋਰ ਕਰ ਦਈਏ।
ਯੈਸ ਨੋ ਜੀ। ਕੋਈ ਥੋੜਾ ਬਹੁਤਾ ਮਾਨਦਾਨ ਕਰ ਦਾਂਗੇ, ਕਰ ਦਾਂਗੇ ਭੈਣ ਭਰਾ ਦਾ ਮਾਨ ਜਿੰਨੇ ਜੋਗੇ ਆ ਨਾ ਕਰ ਦਾਂਗੇ।
2000 ਕਰ ਦਈਏ। 53 ਦੀ। ਹਾਂ, 53 ਦੀ। ਤੇ ਇੱਕ ਅੱਗੇ ਆ ਗਈ ਹਨਾ।
ਹਾਂਜੀ
ਵਾਹ ਵਾਹ ਵਾਹ, ਥਣ ਵੇਖ ਕਿੱਡਾ ਕੰਮ ਦਾ ਲੱਗਾ, ਕਿੱਡਾ ਸੋਹਣਾ ਲੱਗਾ।
ਬਾਬਾ ਜੀ, ਵੱਛੀ ਵੇਖੋ, ਦੂਜੇ ਸੂਏ ਜੇ ਬਾਬਾ ਜੀ।
ਮੈਂ ਨਾ ਜੀ ਬਿਜਲੀ ਘਰ ਬਣਾਈ ਫਿਰ, ਨਾੜਾਂ ਵੇਖੋ ਚਮਕਦੀਆਂ, ਮਿਲਕ ਮੈਨ।
ਕਿੰਨਾ ਕੁ ਦੁੱਧ ਤੁਹਾਡੇ ਹਿਸਾਬ ਨਾਲ ਚਵਾ ਜਾਊ?
ਬਾਬਾ ਜੀ, ਆਪਾਂ ਤਾਂ ਮੁੱਲ ਲਈ ਆ ਜੀ, ਤੇ ਜਿੰਨਾ ਭੈਣ ਭਰਾਵਾਂ ਤੋਂ ਲਈ ਆ ਉਹ ਮਤਲਬ ਕਿ 20 ਕਿਲੋ ਤੋਂ ਬਾਹਰ ਦੁੱਧ ਦਿੰਦੀ ਆ।
ਹਾਂ, ਠੀਕ ਆ।
ਤੇ ਚਲੋ ਗਰਮੀ ਆ, ਇਸ ਤੋਂ ਘੱਟ ਨਹੀਂ ਦੇ ਸਕਦੇ।
18 19 ਕਿਲੋ ਦੁੱਧ ਨਹੀਂ ਮਰਦੀ।
ਮਤਲਬ ਇਹ ਆ ਕਿ ਚੰਗਾ ਹੀ ਆ, 18 ਚੋਣਾ ਚੰਗਾ ਹੈ, ਕਿਉਂਕਿ ਗਰਮੀ ਆ, ਹਿਸਾਬ ਨਾਲ ਹੀ ਵੰਡ ਵੜੇਵਾਂ ਬੰਦਾ ਪਾਵੇ।
ਹਾਂ
ਹੈਂ।
ਹਾਂ, ਖੁੱਲ ਗਏ। ਦੂਸਰਾ ਸੂਆ ਆ ਗਿਆ ਨਾ।
ਹਾਂਜੀ,
ਬੱਚੀ ਸੋਹਣੀ ਹੈ,
ਇਹ ਵੇਖੋ ਫੇਸ ਕੁਆਲਿਟੀ ਵੇਖੋ,
ਕਿਆ ਬਾਤ। ਹਾਂ, ਫੇਸ ਕੁਆਲਿਟੀ ਬੜੀ ਸੋਹਣੀ ਆ।
ਕੱਦ ਵੀ ਵੇਖੋ ਬਾਬਾ ਜੀ।
ਅਜੇ ਤਿਆਰੀ ਪੂਰੀ ਕਰਨ ਦੀ ਆ। ਸੂੰਦੀ ਤੇ ਨਹੀਂ ਅਜੇ?
ਨਹੀਂ ਬਾਬਾ ਜੀ, ਅਜੇ 5-7 ਦਿਨ ਲਊਗੀ ਇਹ ਵੀ।
5-6 ਦਿਨ ਤੇ ਖੁੱਲੇ ਡੁੱਲੇ ਲੈ ਜਾਓ ਹਨਾ।
ਹਾਂਜੀ, ਇੰਨਾ ਤੇ ਲੈ ਜੀ।
ਤੋਰਾ ਤਰਾ ਵੀ ਚੰਗਾ, ਫੈਸ਼ਨ ਟੈਸ਼ਨ ਵੀ ਚੰਗਾ ਬੱਚੀ ਦਾ ਹਨਾ।
ਹਾਂਜੀ ਬਾਬਾ ਜੀ,
ਥਾਨ ਬੜਾ ਸੋਹਣਾ ਲੱਗਾ, ਥਾਨ ਦੀ ਗਾਂ ਦੀ ਆ। ਚੌਰਸ ਜੇ ਲੇਵੇ ਦੀ ਹਨਾ।
ਬਾਬਾ ਜੀ ਥੋੜੀ ਜਿਹੀ ਧੱਕ ਗਾਂਹ ਨੂੰ ਆ ਬੱਚੀ ਦੀ, ਜੇ ਧੱਕ ਨਾ ਗਾਂਹ ਦੀ ਹੋਵੇ ਤਾਂ ਬੱਚੀ ਭਲੇ 80 ਦੀ ਵੇਚ ਲਵੇ।
ਹਾਂ, ਚੌਰਸ ਜੇ ਲੇਵੇ ਦੀ ਆ। ਕਿਆ ਬਾਤ ਹੈ। ਲੇਵਾ ਚੰਗਾ ਤਿਆਰ ਕਰਨ ਦੀ, ਥਾਨ ਵੀ ਬਹੁਤ ਸੋਹਣਾ ਲੱਗਾ ਤੇ ਚੰਗੀ ਆ ਹਨਾ। ਕੀਮਤ ਦੀ ਗੱਲ ਕਰੀਏ ਕਿੰਨੇ ਕੁ ਦੀ ਦੇ ਦਈਏ ਆਪਾਂ ਜੈ?
ਬਾਬਾ ਜੀ। ਹਾਂ, ਜਿਹੜੀ ਹੈ ਨਾ 65,000 ਦੀ ਆਪਾਂ ਦੇ ਦਿਆਂਗੇ, ਜਾਇਜ਼ ਜੀ ਜਿਹੜੀ ਗੱਲ ਹੈ।
ਅੱਛਾ, ਬਾਹਰ ਦੀ ਦੇ ਦਈਏ?
ਨਹੀਂ ਬਾਬਾ ਜੀ, ਆਪਾਂ ਜਾਇਜ਼ ਹੀ ਗੱਲ ਕੀਤੀ ਹੈ।
ਹਾਂ ਦੇਣਾ, ਛੱਡਿਓ ਨਾ।
ਨਹੀਂ, ਆਪਾਂ ਨਾ ਥੋੜੀ ਗੱਲ ਕੀਤੀ ਹੈ।
ਚੱਲ 63 ਦੀ ਹੋ ਜੂ ਇਹ, 53 ਤਰੇ।
ਚਲੋ ਮੰਨ ਲਓ ਤੁਸੀਂ ਆਖਿਆ ਦੇ ਦਾਂਗੇ ਬਾਬਾ ਜੀ, ਮਾਨਤਾਨ ਕਰ ਦਾਂਗੇ, ਪਰ ਇਹਨੂੰ ਮੇਰਾ ਵੀਰ ਕੋਈ ਹੁਣ ਨਾ ਘੱਟ ਨਾ ਆਖੇ।
ਓਕੇ ਜੀ, ਠੀਕ ਹੈ।
ਠੀਕ ਹੈ ਜੀ, ਇਹ ਬੇਨਤੀ ਹੱਥ ਜੋੜ ਕੇ।
ਹਾਂ, ਆ ਦੋ ਪਸ਼ੂ ਸੱਜਣੋ, ਲਾ ਦਿਓ ਇੱਕ ਵੈੜ ਨੂੰ ਤੇ ਹਾਂ ਇਹਨੂੰ ਹੀ।
ਹਾਂਜੀ, ਇਹਨੂੰ ਜੀ ਕਹਿੰਦੇ
ਵਾਹ ਵਾਹ ਵਾਹ, ਬਹੁਤ ਸੋਹਣੀ ਖੂਬਸੂਰਤ ਆ, ਖਰੀਦਦਾਰੀ ਕਰਿਓ।
ਸੀਲ ਸਾਊ ਆਏ ਨਹੀਂ ਕਿ ਉਹ ਤਰ੍ਹਾਂ ਜਿਸ ਤਰ੍ਹਾਂ ਮਰਜ਼ੀ ਕੋਈ ਬੈਠਾ ਰਹੇ ਥੱਲੇ ਉੱਤੇ।
ਠੀਕ ਹੈ ਜੀ। ਲਓ ਸੱਜਣੋ, ਖਰੀਦਦਾਰੀ ਕਰਿਓ ਪਿੰਡ ਖੇਮਕਰਨ ਪਹੁੰਚ ਕੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਰੱਬ ਰਾਖਾ ਜੀ।